ਹੈਲੋ ਟੀਚਰਸ ਅਤੇ ਸਟੂਡੈਂਟਸ, ਪਿਆਰੇ ਬੱਚਿਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਟੀਚਰਾਂ ਅਤੇ ਬੱਚਿਆਂ ਦੇ ਲਈ ਇੱਕ ਗੁੱਡ ਨਿਊਜ਼ ਹੈ ਜੀ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਪੰਜਾਬ ਦੇ ਸਮੂਹ ਸਰਕਾਰੀ, ਪ੍ਰਾਈਵੇਟ ਏਡਡ ਅਤੇ ਮਾਨਤਾ ਪ੍ਰਾਪਤ ਸਕੂਲਸ ਨੇ, ਉਹਨਾਂ ਦੇ ਵਿੱਚ ਜਿਹੜੀ ਸਰਦੀਆਂ ਦੀਆਂ ਛੁੱਟੀਆਂ ਨੇ, ਉਹਨਾਂ ਦਾ ਜਿਹੜਾ ਸਰਦੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਐਲਾਨ ਕਰ ਦਿੱਤਾ ਹੈ ਜੀ। ਇਹ ਛੁੱਟੀਆਂ ਜਿਹੜੀਆਂ ਤੁਹਾਡੀਆਂ 24/12/2024 ਤੋਂ ਲੈ ਕੇ 31/12/2024 ਤੱਕ ਰਹਿਣਗੀਆਂ। ਇਸ ਦੇ ਦੌਰਾਨ ਜਿਹੜੀ ਸਕੂਲਸ ਦਾ ਜਿਹੜਾ ਵਰਕਿੰਗ ਹੈ, ਉਹ ਨਹੀਂ ਹੋਏਗੀ। ਅਫੀਸ਼ੀਅਲਸ ਜਿਹੜੀ ਲੈਟਰ ਉਹ ਜਾਰੀ ਕਰ ਦਿੱਤੀ ਗਈ ਹੈ ਜੀ। ਪੰਜਾਬ ਸਰਕਾਰ ਸਿੱਖਿਆ ਵਿਭਾਗ ਦੀ ਸ਼ਾਖਾ ਨੰਬਰ 6 ਦੇ ਵੱਲੋਂ ਇਹ ਜਿਹੜਾ ਹੁਕਮ ਜਾਰੀ ਕੀਤਾ ਗਿਆ ਹੈ। ਇਹ ਹੁਕਮ ਮਾਨਯੋਗ ਸਿੱਖਿਆ ਮੰਤਰੀ ਜੀ ਪ੍ਰਵਾਨਗੀ ਉਪਰੰਤ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਕਮਲ ਕਿਸ਼ੋਰ ਯਾਦਵ ਜੀ, ਆਈਏਐਸ ਸਕੱਤਰ, ਪੰਜਾਬ ਸਰਕਾਰ ਸਕੂਲ ਵਿਭਾਗ ਦੇ ਵੱਲੋਂ ਇਹ ਲੈਟਰ ਜਿਹੜੀ 6/12/2024 ਨੂੰ ਜਿਹੜੀ ਹੈ ਬਣਾ ਕੇ ਤਿਆਰ ਕਰ ਲਈ ਗਈ ਸੀ। ਇਸ ਦੇ ਦੌਰਾਨ ਹੀ ਜਿਹੜੀਆਂ ਇਲੈਕਸ਼ਨਸ ਹੈ, ਉਹ 21 ਜਿਹੜੀ ਦਸੰਬਰ ਨੂੰ ਨਗਰ ਨਿਗਮ ਦੀਆਂ ਹੋ ਜਾਣਗੀਆਂ। ਤਾਂ ਤੁਸੀਂ ਮੰਨ ਕੇ ਚੱਲ ਸਕਦੇ ਹੋ ਜੀ, ਜਿਹੜੀ ਟੀਚਰਸ ਹੈ ਉਹਨਾਂ ਦੀ 21 ਤਰੀਕ ਤੋਂ ਬਾਅਦ ਜਿਹੜਾ ਇੱਕ ਦਿਨ ਜਿਹੜਾ ਸਕੂਲ ਉਹ ਲੱਗੇਗਾ। 24/12/2024 ਤੋਂ 31/12/2024 ਤੱਕ ਜਿਹੜੀ ਛੁੱਟੀਆਂ ਹੈ ਉਹ ਰਹਿਣਗੀਆਂ। ਪੰਜਾਬ ਦੇ ਸਮੂਹ ਸਰਕਾਰੀ, ਪ੍ਰਾਈਵੇਟ, ਐਫੀਲੇਟਡ ਜਿਹੜੇ ਸਕੂਲਸ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਉਹ ਛੁੱਟੀ ਕਰ ਦਿੱਤੀ ਗਈ ਹੈ। ਉਹ ਚਾਹੇ ਪ੍ਰਾਇਮਰੀ ਹੋਣ, ਸੀਨੀਅਰ ਸੈਕੰਡਰੀ ਹੋਣ, ਤਾਂ ਉਹਨਾਂ ਦੇ ਵਿੱਚ ਜਿਹੜੇ ਸਕੂਲ ਹੈ ਉਹ ਜਿਹੜੇ ਬੰਦ ਰਹਿਣਗੇ ਜੀ। ਨਿੱਜੀ ਸਕੱਤਰ ਸਿੱਖਿਆ ਮੰਤਰੀ ਪੰਜਾਬ, ਨਿੱਜੀ ਸਕੱਤਰ, ਸਕੂਲ ਸਕੱਤਰ, ਇਹ ਸਾਰਿਆਂ ਨੂੰ ਜਿਹੜੀ ਲੈਟਰ ਹੈ ਸੂਚਨਾ ਦੇ ਲਈ ਲਿਖ ਦਿੱਤਾ ਗਿਆ ਹੈ। ਐਸਸੀਈਆਰਟੀ ਪੰਜਾਬ ਨੂੰ ਵੀ ਇਹ ਲੈਟਰ ਲਿਖੀ ਗਈ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਵੀ। ਇਸ ਦੇ ਲਈ ਜਿਹੜਾ ਤੁਸੀਂ ਵੇਖ ਸਕਦੇ ਹੋ ਜੀ, ਅੱਗੇ ਜਿਹੜਾ ਹੈ ਸਕੂਲ ਉਹ ਨਵੇਂ ਸਾਲ ਨੂੰ 1/1/2025 ਨੂੰ ਜਿਹੜੇ ਓਪਨ ਹੋਣਗੇ। ਤਾਂ ਪੰਜਾਬ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਹੈ ਉਹ ਜਿਹੜੀ ਛੁੱਟੀਆਂ 24/12/2024 ਨੂੰ ਕਰ ਦਿੱਤੀ ਗਈ ਹੈ। ਇਨਫੋਰਮੇਸ਼ਨ ਕਿੱਦਾਂ ਲੱਗੀ? ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਰਦੀ ਦੀ ਜਿਹੜੀ ਛੁੱਟੀਆਂ ਹੈ ਉਹ 24/12/2024 ਤੋਂ ਸਟਾਰਟ ਹੋ ਜਾਣਗੀਆਂ। Thank you very much. ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ।